ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੁਰਾਣਾ ਜ਼ਮਾਨਾ ਤੁਹਾਨੂੰ ਯਾਦ ਆ ਜਾਊਗਾ ਇਹ ਵੀਡੀਓ ਦੇਖ ਕੇ। ਤੇ ਬਹੁਤ ਵਧੀਆ ਲੱਗ ਰਿਹਾ ਵਾ। ਮੂਲੀਆਂ ਵਾਲੀਆਂ ਰੋਟੀਆਂ ਪੱਕ ਰਹੀਆਂ ਹਨ। ਤੇ ਆਓ ਤੇ ਖਾਓ ਤੇ ਬਹੁਤ ਵਧੀਆ। ਦੇਖੋ, ਸਾਡੇ ਪ੍ਰਾਹੁਣੇ ਸਾਹਿਬ ਲੱਗੇ ਹੋਏ ਆ ਤੇ ਬਹੁਤ ਵਧੀਆ ਇਹ ਰੋਟੀਆਂ ਲਾਹ ਰਹੇ ਆ। ਦੇਖੋ, ਘਿਓ ਵੀ ਉੱਤੇ ਲਾ ਰਹੇ ਆ। ਤੇ ਇੱਧਰ ਸਾਡੀ ਭੂਆ ਜੀ ਰੋਟੀ ਖਾ ਰਹੀ ਆ, ਤੇ ਇੱਧਰ ਭੈਣ ਜੀ, ਤੇ ਇੱਧਰ ਭਰਾ ਜੀ, ਤੇ ਇੱਧਰ ਆ ਛੋਟੇ ਸਾਡੇ ਪੁੱਤਰ। ਤੇ ਉੱਧਰ ਦੇਖੋ। ਹਾਂ ਬਈ, ਕਿਵੇਂ ਆ? ਹੈਲੋ। ਤੇ ਬਹੁਤ ਵਧੀਆ ਲੱਗ ਰਿਹਾ ਜਦੋਂ ਇਕੱਠੇ ਆਪਾਂ ਬਹਿ ਕੇ ਪ੍ਰਸ਼ਾਦਾ ਛਕੀਏ। ਤੇ ਇਹੋ ਜਿਹਾ ਆਪਾਂ ਨੂੰ ਜ਼ਮਾਨਾ ਪਹਿਲਾਂ ਮਿਲਦਾ ਸੀਗਾ ਤੇ ਹੁਣ ਕਿੱਥੇ ਆਪਾਂ ਨੂੰ ਮਿਲਦਾ ਇਹੋ ਜਿਹਾ ਜ਼ਮਾਨਾ। ਤੇ ਦੇਖੋ ਤੁਸੀਂ, ਫਿਰ ਆਪਣੀਆਂ ਸਾਰੇ ਬਣਾ ਰਹੇ ਆ ਮੂਲੀ ਦੇ ਰੋਟੀਆਂ। ਹਾਂ ਬਈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ?
ਜੀ, ਹੋਰ।
ਹਾਂਜੀ, ਤੇ ਆਪਣਾ ਬਾਰੇ ਦੱਸ ਵੀ ਦਿਓ ਵੀ ਆਪਾਂ ਕਿੱਥੋਂ ਬਿਲੋਂਗ ਕਰਦੇ ਆ।
ਅਸੀਂ ਊਨਾ ਹਿਮਾਚਲ ਤੋਂ ਬਿਲੋਂਗ ਕਰਦੇ ਆ ਭਾਜੀ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਦੱਸ ਦਿਓ ਜੀ।
ਜਨਾਬ, ਅਸੀਂ ਊਨਾ ਹਿਮਾਚਲ ਤੋਂ।
ਠੀਕ ਹੈ ਜੀ।
ਇਹ ਹੈਗੇ ਝਰੇੜੇ ਵਾਲੇ।
ਹਾਂਜੀ, ਹਾਂਜੀ, ਇਹ
ਸ਼ਰਮਾਂਦੇ ਯਾਰ, ਸ਼ਰਮਾਂਦੇ।
ਹਾਂਜੀ, ਹਾਂਜੀ। ਇਹ ਜੀ ਹਿਮਾਚਲ ਪ੍ਰਦੇਸ਼ ਊਨਾ ਤੋਂ ਸਾਰੇ ਆਏ ਆ ਤੇ ਸਾਡੇ ਮਹਿਮਾਨ, ਤੇ ਮੂਲੀਆਂ ਵਾਲੀਆਂ ਰੋਟੀਆਂ ਚੱਲ ਰਹੀਆਂ ਅੱਜ ਤੇ ਬਹੁਤ ਵਧੀਆ ਲੱਗ ਰਿਹਾ ਵਾ। ਤੁਸੀਂ ਵੀ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਵੇਂ ਲੱਗਿਆ, ਤੁਹਾਨੂੰ ਆਇਆ ਪੁਰਾਣਾ ਜ਼ਮਾਨਾ ਯਾਦ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।